ਸਮ ਤੀਸਰੀ ਯਾਤਰਾ ਮੇਰੀ ਹੋ ਚੁੱਕੀ ਆ ਪਹਿਲਾਂ ਵੀ ਮੈਂ ਦੋ ਯਾਤਰਾਵਾਂ ਕਰ ਚੁੱਕਿਆ ਹਾਂ ਹਾਂਜੀ ਪਹਿਲੀ ਯਾਤਰਾ ਇਹ ਸੀ ਆਪਣੀ ਦਰਬਾਰ ਸਾਹਿਬ ਦੀ ਦੂਸਰੀ ਫਤਿਹਗੜ੍ਹ ਸਾਹਿਬ ਦੀ ਤੀਸਰੀ ਸੱਚਖੰਡ ਜੀ 28 ਦਿਨ ਪੂਰੇ ਲੱਗੇ। ਕਿਉਂਕਿ ਔਕੜਾਂ ਦਾ ਸਾਹਮਣਾ ਕਰਨਾ ਪਿਆ। ਜਿਵੇਂ ਕੈੜੀ ਪਹਾੜੀ ਇਲਾਕਾ ਵੀ ਆਇਆ ਸੀ, ਟੁੱਟਾ ਰੋਡ ਵੀ ਆਇਆ ਸੀ, ਚੜ੍ਹਾਣ ਵੀ ਆਇਆ ਸੀ, ਉਤਾਰ ਵੀ ਆਇਆ ਸੀ। ਹਾਂਜੀ ਤਾਂ ਕਿ ਮੈਂ ਸ਼ੁਰੂ ਦੀ ਕਰ ਰਿਆਂ ਸਕੇਟਿੰਗ ਤਕਰੀਬਨ ਅਗਸਤ ਵਿੱਚ ਮੈਨੂੰ 8 ਸਾਲ ਹੋ ਜਾਂਦੇ। ਫਰਵਰੀ 1 ਫਰਵਰੀ ਨੂੰ ਬਕਾਇਦਾ ਸਕੇਟਿੰਗ ਕਰਦੇ ਹੋਏ ਪਹਿਲੀ ਏ ਕਿ ਪੈਦਲ ਹੀ ਤੋਂ ਇਥੋਂ ਇਹਨਾਂ ਨੇ ਯਾਤਰਾ ਦੀ ਸ਼ੁਰੂਆਤ ਕੀਤੀ ਸੀ। ਆਈ ਦਿਨਾਂ ਦੇ ਵਿੱਚ ਸ੍ਰੀ ਹਜੂਰ ਸਾਹਿਬ ਜੂਰ ਸਾਹਿਬ ਨੰਦੇੜ ਪਹੁੰਚੇ ਇੱਕ ਮੀਲ ਪੱਥਰ ਹੈ ਉਹਨਾਂ ਬੱਚਿਆਂ ਵਾਸਤੇ ਉਹਨਾਂ ਜਿਹੜੇ ਲੋਕਾਂ ਵਾਸਤੇ ਜਿਹੜੇ ਧਰਮ ਨੂੰ ਨਿੰਦੇ ਨੇ ਇੰਨਾ ਸ਼ਰਧਾ ਹੈ ਕਿੰਨਾ ਕਿੰਨਾ ਪਿਆਰ ਹੈ ਗੁਰੂ ਪ੍ਰਦੀਪ ਇਸ ਟਾਈਮ ਤੀਸਰੀ ਯਾਤਰਾ ਮਰੀ ਹੋ ਚੁੱਕੀ ਆ ਪਹਿਲਾਂ ਵੀ ਮੈਂ ਦੋ ਯਾਤਰਾਵਾਂ ਕਰ ਚੁੱਕਿਆ ਹਾਂ ਹਾਂਜੀ ਪਹਿਲੀ ਯਾਤਰਾ ਇਹ ਸੀਗੀ ਆਪਣੀ ਦਰਬਾਰ ਸਾਹਿਬ ਦੀ ਦੂਸਰੀ ਫਤਿਹਗੜ੍ਹ ਸਾਹਿਬ ਦੀ ਤੀਸਰੀ ਸੱਚਖੰਡ ਕਿੰਨਾ ਸਮਾਂ ਲੱਗਿਆ ਹਾਂਜੀ 28 ਦਿਨ ਪੂਰੇ ਲੱਗੇ ਕਿਹੜੀ ਕਿਹੜੀ ਔਕੜਾਂ ਦਾ ਸਾਹਮਣਾ ਕਰਨਾ ਪਿਆ ਜਿਵੇਂ ਕਾਲੀ ਪਹਾੜੀ ਇਲਾਕਾ ਵੀ ਆਇਆ ਸੀ ਟੁੱਟਾ ਰੋਡ ਵੀ ਆਇਆ ਸੀ ਚੜ੍ਹਾਣ ਵੀ ਆਇਆ ਸੀ ਉਤਾਰ ਵੀ ਆਇਆ ਸੀ ਹਾਂਜੀ 28 ਦਿਨ ਫਿਰ ਕਿੱਦਾਂ ਉੱਥੇ ਗੁਜ਼ਰ ਪਾਸੀ ਮਦਾਂ ਦੀ ਤਰਫ਼ ਹਾਂਜੀ ਫਿਰ ਰਾਤ ਨੂੰ ਕੈਂਪਿੰਗ ਦਾ ਸਾਰਾ ਸਮਾਨ ਸੀਗਾ ਰਾਤ ਨੂੰ ਕੈਂਪਿੰਗ ਡੇਡੇ ਚੱਲਦੇ ਸੀ ਹਾਂਜੀ ਤੇ ਉੱਥੇ ਜਾ ਕੇ ਫਿਰ ਅੰਮ੍ਰਿਤਵਾਲ ਵੀ ਕੀਤਾ ਹਾਂਜੀ ਉਹ ਕਿਹਨਾਂ ਨੇ ਕਰਵਾਇਆ ਹਾਂਜੀ ਬਾਬਾ ਕੁਲਦੀਪ ਸਿੰਘ ਜੀ ਉਹ ਕਿਸਨਿਆ ਕੀਤਾ ਨਾ ਚਾਹੁੰਦੇ ਨੌਜਵਾਨਾਂ ਨੂੰ ਕਿਸਨਿਆ ਦੋ ਨਸ਼ਿਆਂ ਨੂੰ ਤਿਆਗੋ ਗੇਮ ਵੱਲ ਆਪਦੇ ਜਾਓ ਸਿੱਖੀ ਨੂੰ ਪ੍ਰਵਾਨ ਕਰੋ ਇਹ ਸਾਰਾ ਕੁਝ ਅਜੇ ਕਿਵੇਂ ਮਹਿਸੂਸ ਕਰਦੇ ਹੋ ਇਹ ਪ੍ਰਾਪਤੀ ਦਾ ਬਹੁਤ ਵਧੀਆ ਲੱਗ ਰਿਹਾ ਹੈ ਗੁਰਦੁਆਰਾ ਸ਼੍ਰੀ ਬੀਰ ਸਾਹਿਬ ਨੂੰ ਨਮਸਤਕ ਕਰ ਹਾਂਜੀ ਜੀ ਇਹੀ ਕਰਦੇ ਚੜਦੀ ਕਲਾ ਰਵੇ ਹਾਂਜੀ ਵਿੱਚ ਵਿੱਚ ਕੋਈ ਇਹ ਮਿੱਥਿਆ ਵਾ ਕਿ ਕੋਈ ਹੋਰ ਨਹੀਂ ਯਾਤਰਾ ਦਾ ਕੋਈ ਸੰਕਲਪ ਹਾਂਜੀ ਆਪਾਂ ਹੋਰ ਵੀ ਯਾਤਰਾ ਕਰੇ ਹਾਂਜੀ ਨਾਲ ਸੋਚਿਆ ਕੁਝ ਵੀ ਨਹੀਂ ਹਾਂਜੀ ਸੋਚਿਆ ਆਪਾਂ ਸਕੇਟਿੰਗ ਕਿਉਂ ਮਨ ਚਾਈ ਗੱਲ ਹਾਂਜੀ ਤਾਂ ਕਿ ਮੈਂ ਸ਼ੁਰੂ ਤੇ ਕਰ ਰਿਹਾ ਹਾਂ ਸਕੇਟਿੰਗ ਤਕਰੀਬਨ ਅਗਸਤ ਵਿੱਚ ਮੈਨੂੰ 8 ਸਾਲ ਹੋ ਜਾਣੇ ਆ ਹਾਂਜੀ ਆਮ ਤੌਰ ਤੇ ਬਾਹਰਲੇ ਮੁਲਕਾਂ ਦੇ ਵਿੱਚ ਜ਼ਿਆਦਾ ਦੇਖੀ ਹਾਂਜੀ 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 ਜਿਵੇਂ ਦੱਸਿਆ ਜਾ ਰਿਹਾ ਕਿ ਜਿਹੜਾ तो हाँ जी जी चलो प्रेजेंट दावा हरे कच्छ हाँ जी मेरे वजह से है गा से चलो अपन अपना ही गेम आता है इतने भी कोई बार डिप्रॉप्टी होई है इसको गेम दे विच तो, तो और डिप्रॉप्टी चैंपियनशिप वगैरह कोई हाँ जी खेलने हैं चैंपियनशिप हाँ जी तो ऑलरेडी प्रेजेंट आ गयी प्रेजेंट तो हाँ जी हाँ जी प्राइस जो ਤੇ ਸਰਕਾਰ ਨੂੰ ਕੋਈ ਪ੍ਰਸ਼ਾਸਨ ਨੂੰ ਅਪੀਲ ਕਰਨੀ ਚਾਹੀਦੀ ਜੇਹੀ ਮੈਂ ਕਹਿਣਾ ਚਾਹੁੰਨਾ ਵਾ ਗੇਮਪਲੇ ਨਾ ਮੈਨੂੰ ਸੁਲਤਾਨਪੁਰ ਵਿੱਚ ਅਕੈਡਮੀ ਦਾ ਪ੍ਰਬੰਧ ਕਰਕੇ ਦਿੱਤਾ ਜਾਵੇ ਇਹ ਸੁਪਨਾ ਕੀ ਹੈ ਇਸ ਸਕੇਟਿੰਗ ਵਿੱਚ گاਾਂ ਹੋਰ ਬੁਲੰਦੇ ਹਾਸਲ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਿੱਤਰ ਵਰੋ ਸਾਏ ਹੋਏ ਆਪ ਸਥਾਨ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਵਿਖੇ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਆਪਾਂ ਜੁੜੇ ਹਾਂ ਸਾਡੇ ਬੜੇ ਹੀ ਹੁਨਾਰ ਤੇ ਲਾਇਕ ਬੱਚੇ ਭਾਈ ਪਨੀਤ ਸਿੰਘ ਜੀ ਜੋ ਨਗਰ ਝੱਲਰੀ ਵਾਲੇ ਤੋਂ ਪਿਛਲੇ ਦਿਨੀ ਫਰਵਰੀ 1 ਫਰਵਰੀ ਨੂੰ ਬਕਾਇਦਾ ਸਕੇਟਿੰਗ ਕਰਦੇ ਹੋਏ ਪਹਿਲியே ਕਿ ਪੈਦਲ ਹੀ ਤੋਂ ਇਥੋਂ ਇਹਨਾਂ ਨੇ ਯਾਤਰਾ ਦੀ ਸ਼ੁਰੂਆਤ ਕੀਤੀ ਸੀ ਤਹਾ ਹੀ ਦਿਨਾਂ ਦੇ ਵਿੱਚ ਸ੍ਰੀ ਹਜੂਰ ਸਾਹਿਬ ਹਜੂਰ ਸਾਹਿਬ ਨੰਦੇੜ ਪਹੁੰਚੇ। ਤੋਂ ਜਦੋਂ ਇੱਥੋਂ ਗਏ ਨੇ ਸ਼ਾਇਦ ਕੋ ਪਤਾ ਨਹੀਂ ਲੱਗਾ ਤਾਂ ਉੱਥੇ ਜਾ ਕੇ ਜਦੋਂ ਉੱਥੇ ਜਾ ਕੇ ਬੱਚਾ ਪਹੁੰਚਿਆ ਤਾਂ ਬੜੀ ਚੜ੍ਹਦੀ ਕਲਾ ਦੇ ਨਾਲ ਉੱਥੇ ਮਾਨ ਸਨਮਾਨ ਸਰਪਾਉ ਵੀ ਬਖਸ਼ਿਸ਼ ਕੀਤਾ। ਤੋਂ ਜਦੋਂ ਹੁਣ ਪਤਾ ਲੱਗਾ ਸੀ ਵੀ ਆ ਗਏ ਨੇ ਵਾਪਸ ਤੋਂ ਸਾਡੇ ਅਤੀ ਸਤਿਕਾਰਯੋਗ ਮੈਨੇਜਰ ਸਾਹਿਬ ਸਰਦਾਰ ਅਵਤਾਰ ਸਿੰਘ ਜੀ ਅਤੇ ਦਾਸ ਨੇ ਤੇ ਸਾਰੀ ਸੰਗਤ ਨੇ ਰਲ ਕਰਕੇ ਇਹ ਫੈਸਲਾ ਕੀਤਾ ਕਿ ਬੱਚੇ ਦਾ ਸਤਕਾਰ ਕੀਤਾ ਜਾਵੇ। ਤੋਂ ਅੱਜ ਸਾਰਾ ਪਰਿਵਾਰ ਸਾਰੇ ਸਾਖ ਸਬੰਧੀ ਮਿੱਤਰ ਸੱਜਣ ਆਏ ਨੇ। ਇਹ ਬਹੁਤ ਵੱਡਾ ਉਪਰਾਲਾ ਹੈ। ਵੇਖੋ ਕਿੰਨਾ ਬੱਚੇ ਦੇ ਮਨ ਦੇ ਵਿੱਚ ਸ਼ਰਧਾ ਹੈ, ਪਿਆਰ ਹੈ। ਕਿ ਇੱਥੋਂ ਸਕੇਟਿੰਗ ਕਰਦਿਆਂ ਹੋਇਆ ਉੱਥੇ ਹਜੂਰ ਸਾਹਿਬ ਪਹੁੰਚੇ। ਉਹ ਬੜੀ دشਵਾਰੀਆਂ ਨੇ ਆਪਾਂ ਗੱਡੀ ਮੋਟਰ ਤੇ ਵੀ ਜਾਣਾ ਹੋਵੇ ਤੇ ਸਾਡਾ ਸਰੀਰ ਜਿਹੜਾ ਥੱਕ ਜਾਂਦਾ ਹੈ। ਉਹ ਕਿੰਨੀ ਮਿਹਨਤ ਮੁਸ਼ਕਲਤ ਹੈ। ਹਾਲਾਂਕਿ ਕਈ ਤਰ੍ਹਾਂ ਦੇ ਜਿਹੜੇ ਕਹ ਲੋ ਕਿ ਤਰਕਵਾਦੀ ਹੁੰਦੇ ਨਾਸਕ ਵਿਰਤੀ ਵਾਲੇ ਉਹ ਕਈ ਤਰ੍ਹਾਂ ਦੀਆਂ ਗੱਲਾਂ ਵੀ ਕਰਦੇ ਨੇ ਪਰ ਇਸ ਬੱਚੇ ਦੀ ਸ਼ਰਧਾ ਵੇਖੋ ਇਹ ਇੱਕ ਮੀਲ ਪੱਥਰ ਹੈ ਉਹਨਾਂ ਬੱਚਿਆਂ ਵਾਸਤੇ ਉਹਨਾਂ ਜਿਹੜੇ ਲੋਕਾਂ ਵਾਸਤੇ ਜਿਹੜੇ ਧਰਮ ਨੂੰ ਮੰਨਦੇ ਨੇ ਕਿੰਨਾ ਸ਼ਰਧਾ ਹੈ ਕਿੰਨਾ ਕਿੰਨਾ ਪਿਆਰ ਹੈ ਗੁਰੂ ਪ੍ਰਤੀ ਤਾਂ ਮੇਰੀ ਇਹ दिली ਕਾਮਨਾ ਵੀ ਹੈ ਮੈਂ ਅਰਦਾਸ ਵੀ ਕਰਦਾ ਹਾਂ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਪਾਤਸ਼ਾਹ ਜੀ ਆਪ ਜੀ ਦੇ ਪਾਵਨ ਸਥਾਨਾਂ ਤੋਂ ਬੱਚੇ ਨੇ ਯਾਤਰਾ ਸ਼ੁਰੂ ਕੀਤੀ ਸੀ ਕਲਗੀਧਰ ਦਸ਼ਮੇਸ਼ ਪਿਤਾ ਜੀ ਆਪ ਜੀ ਦੇ ਪਾਵਨ ਸਥਾਨਾਂ ਤੇ ਜਾ ਕੇ ਸਮਾਪਤੀ ਕੀਤੀ ਹੈ ਉਹ ਆਪ ਜੀ ਨੇ ਸਦਾ ਇਹਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਆਉਣ ਵਾਲੇ ਸਮੇਂ ਵਿੱਚ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨੇ ਜ਼ਿੰਦਗੀ ਵਿੱਚ ਇਹ ਕਾਮਯਾਬ ਹੋਵੇ ਅਤੇ ਹੋਰ ਉਨਤੀਆਂ ਤਰੱਕੀਆਂ ਕਰੇ ਸਿੱਖ ਕੌਮ ਦੀ ਸਿੱਖ ਪੰਥ ਦੀ ਸੇਵਾ ਕਰੇ ਅਸੀਂ ਇਹ ਅਰਦਾਸ ਕਰਦੇ ਹਾਂ ਸਾਡੀਆਂ ਸਾਡੇ ਸਮੂਹ ਪ੍ਰਬੰਧੀਆਂ ਸਮੂਹ ਮੈਂਬਰ ਸਾਹਿਬਾਨ ਸਾਰਿਆਂ ਵੱਲੋਂ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਤੋਂ ਇਸ ਬੱਚੇ ਦੇ ਨਾਲ ਅਸੀਸਾਂ ਨੇ ਅੱਜ ਇੱਥੇ ਪਹੁੰਚਣ ਤੇ ਇਹਨਾਂ ਸਾਰੇ ਪਰਿਵਾਰ ਨੂੰ ਭਾਈ ਪਨੀਤ ਸਿੰਘ ਨੂੰ ਜੀ ਉਹ ਆਇਆ ਜੀ ਉਹ ਆਇਆ ਆਖਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ